ਅੰਮ੍ਰਿਤਸਰ ਨੇੜੇ ਤਰਨਤਾਰਨ 'ਚ ਪਿਛਲੇ ਦਸ ਦਿਨਾਂ ਤੋਂ ਧਰਨੇ ਤੇ ਬੈਠੇ ਮ੍ਰਿਤਕ ਕਿਸਾਨਾਂ ਦੇ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਸਰਕਾਰ ਵੱਲੋਂ ਇਨ੍ਹਾਂ ਪਰਿਵਾਰਾਂ ਨੂੰ ਤਿੰਨ ਤਿੰਨ ਲੱਖ ਰੁਪਏ ਮੁਆਵਜ਼ਾ ਦੇ ਦਿੱਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਕੱਲ੍ਹ ਧਰਨੇ ਤੇ ਬੈਠੇ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਦਿੱਤੇ, ਜਿਸ ਦੇ ਬਾਅਦ ਕਿਸਾਨਾਂ ਨੇ ਧਰਨਾ ਚੁੱਕ ਦਿੱਤਾ। ਇਹਨਾਂ ਕਿਸਾਨਾਂ ਦੀ ਮੁੱਖ ਮੰਤਰੀ ਨਾਲ ਪੱਚੀ ਦਸੰਬਰ ਨੂੰ ਪੰਜਾਬ ਭਵਨ 'ਚ ਇੱਕ ਮੀਟਿੰਗ ਵੀ ਹੋਵੇਗੀ, ਜਿਸ 'ਚ ਕਿਸਾਨਾਂ ਦੀਆਂ ਬਾਕੀ ਮੰਗਾਂ ਤੇ ਵਿਚਾਰ ਕੀਤਾ ਜਾਏਗਾ। ਹਾਲਾਂਕਿ ਕਿਸਾਨ ਸੰਘਰਸ਼ ਕਮੇਟੀ ਦਾ ਕਹਿਣਾ ਹੈ ਕਿ ਜੇਕਰ ਮੁੱਖ ਮੰਤਰੀ ਨਾਲ ਮੀਟਿੰਗ 'ਚ ਕੋਈ ਹੱਲ ਨਾ ਨਿਕਲਿਆ ਤਾਂ ਸੰਘਰਸ਼ ਤੇਜ਼ ਕੀਤਾ ਜਾਏਗਾ।
ਜਿਹੜਾ ਸਾਡਾ ਕਰਜ਼ੇ ਖਤਮ ਕਰਨ ਤੇ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਬਾਤ ਕਰਨ ਵਾਲਾ ਮਸਲਾ ਵਾ, ਨੋਟਬੰਦੀ ਵਾਲਾ ਮਸਲਾ ਵਾ, ਪਾਣੀ ਵਾਲਾ ਮਸਲਾ ਵਾ, ਜਿਹੜਾ ਸਾਢੇ ਸਤਾਰਾਂ ਏਕੜ ਹੱਦਬੰਦੀ ਜ਼ਮੀਨ ਦਾ ਕਾਨੂੰਨ ਆ, ਫਾਲਤੂ ਜ਼ਮੀਨ ਬਾਹਰ ਕੱਢ ਕੇ ਗਰੀਬਾਂ 'ਚ ਵੰਡਣ ਦੀ ਗੱਲ ਆ, ਉਹ ਸਾਰੇ ਦੇ ਉੱਤੇ ਜਿਹੜੀ ਆ ਉਸ ਮੀਟਿੰਗ ਦੇ ਵਿੱਚ ਗੱਲਬਾਤ ਪੱਚੀ ਤਰੀਕ ਨੂੰ ਹੋਊਗੀ। ਜੇ ਸਾਨੂੰ ਪਿਛਲੀਆਂ ਮੀਟਿੰਗਾਂ ਨੂੰ ਕੋਈ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਜੋ ਇੱਥੇ ਆਸ਼ਵਾਸਨ ਦਿੱਤਾ ਗਿਆ ਵਾ ਪੰਜਾਬ ਸਰਕਾਰ ਦੀ ਤਰਫੋਂ, ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨੂੰ ਇਨ ਬਿਨ ਲਾਗੂ ਨਾ ਕੀਤਾ, ਤੇ ਅਸੀਂ ਅੱਜ ਐਲਾਨ ਕਰਤਾ ਅਠਾਈ ਦਸੰਬਰ ਨੂੰ ਸਾਡਾ ਵੱਡਾ ਇਕੱਠ ਡੀਸੀ ਦਫ਼ਤਰ ਤਰਨਤਾਰਨ ਦੇ ਸਾਹਮਣੇ ਜਿਹੜਾ ਵਾ ਹੋਊਗਾ।
ਕਿਸਾਨ ਸੰਘਰਸ਼ ਕਮੇਟੀ ਨੇ ਤਰਨਤਾਰਨ 'ਚ ਨੈਸ਼ਨਲ ਹਾਈਵੇ ਤੇ ਪਿਛਲੇ ਦਸ ਦਿਨਾਂ ਤੋਂ ਜਾਮ ਲਗਾਇਆ ਹੋਇਆ ਸੀ, ਪਰ ਡਿਪਟੀ ਕਮਿਸ਼ਨਰ ਦੇ ਭਰੋਸੇ ਦੇ ਬਾਅਦ ਕਿਸਾਨਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਮਨਾਂ 'ਚ ਇੱਕ ਆਸ ਜਾਗੀ ਹੈ।